ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ ਤੁਸੀਂ ਦੇਖਿਆ ਕਿ ਡਾਕਟਰ ਜੇ ਗੁਪਤਾ ਜੀ ਦੀ 10 ਸਾਲ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤ ਸਰ ਤੋਂ ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ ਉਹ ਹੀ ਦਰਦ ਸ਼ਿਤਲ ਅੰਗਰਾਲ ਬੋਲਦਾ ਰਿਹਾ 26 ਮਹੀਨੇ ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਤੇ ਮੇਰੀ ਡਿਬੇਟ ਕਰ ਲੈਣ ਜੇ ਉਹ ਸੱਚੇ ਹੈ ਗੁਰੂ ਮਾਰੇ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਗਈ ਅੱਜ 26 ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ ਅੱਜ 26 ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ 6 ਵਾਰੀ ਕਮਿਸ਼ਨਰ ਬਦਲਿਆ ਗਿਆ ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ ਮੁੱਖ ਮੰ ਲੋਕ ਗਰਾਉਂਡ ਲੈਵਲ ਤੇ ਕੰਮ ਚਾਹਦੇ ਆ ਲੋਕ ਚਾਹਦੇ ਆ ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ ਇੱਕ ਨਵੀਂ ਸਕੀਮ ਚੱਲ ਰਹੀ ਹੈ ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ ਬੜੀ ਬਿਜਲੀ ਦੇ ਕਟ ਲੱਗ ਰਹੇ ਆ ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮਫੜੀ ਹੈ ਕਾਰਪੋਰੇਸ਼ਨ ਕੀ ਕਰ ਰਹੀ ਹੈ ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਟੱਕਣੋਂ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ ਅਸੀਂ ਉੱਤੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀ ਅਸੀਂ ਤੁਹਾਡਾ ਕੰਮ ਕਰਾ ਰਹੇ ਆ ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ ਸੀਵਰ ਦੀਆਂ ਜਿਹੜੀਆਂ ਗੱਡੀਆਂ ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ ਚ ਘੁੰਮ ਰਹੀਆਂ ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਚੋਲੀ ਚ ਨਹੀਂ ਪੈਣੀ ਪ੍ਰੋਫੈਸਰ ਸਾਹਿਬ ਇੱਕ ਅਖੀਰਲਾ ਸਵਾਲ ਹੈ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੁੱਦੇ ਕਿਹੜੇ ਰਹਿਣ ਵਾਲੇ ਨੇ ਜੋ ਸੀਤਲ ਦੀਆਂ ਨਜ਼ਰਾਂ ਦੇ ਵਿੱਚ ਹੈ ਕਿ 2 ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ ਇਹਨੂੰ ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ ਦੇ ਅਹਿਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ ਇਹ ਲੋਕ ਕਹਿੰਦੇ ਆ ਅੱਜ ਲਾਟਰੀ ਹਸਪਤਾਲ ਤੁਸੀਂ ਮੀਡੀਆ ਦੇ ਮੇਰੇ ਦੋਸਤੋ ਪਰਮਾਤਮਾ ਨੂੰ ਤੁਸੀਂ ਵੀ ਜਾਣ ਦੇਣੀ ਅਸੀਂ ਵੀ ਜਾਣਾ ਇੱਕ ਦਿਨ ਅੱਜ ਮੇਰੇ ਇਲਾਕੇ ਦੇ ਲਾਟਰੀ ਹਸਪਤਾਲ ਦੇ ਕੋਲ ਜਲੰਧਰ ਸ਼ਹਿਰ ਦੇ ਵਿੱਚ ਜਲੰਧਰ ਵੈਸਟ ਦੀ ਗੱਲ ਹੀ ਨਾ ਕਰ ਰਿਆਂ ਕਰਤਾਰਪੁਰ ਤੋਂ ਚਾਲੂ ਹੋ ਜੋ ਜਲੰਧਰ ਨੋਸ ਤੋਂ ਚਾਲੂ ਹੋ ਜੋ ਸੈਂਟਰ ਜਲੰਧਰ ਵੈਸਟ ਜਲੰਧਰ ਪੈਂਟ ਜਾ ਕੇ ਦੇਖੋ ਲਾਟਰੀ ਦੇ ਹਸਪਤਾਲ ਗਲੀ ਗਲੀ ਚ ਕੁੱਲੇ ਆ ਅਮਰ ਸਾਹਿਬ ਉਹ ਬੰਦ ਕਿਉਂ ਨਹੀਂ ਕਰਵਾਏ ਸਰਕਾਰ ਦੀ ਪਾਰਟੀ ਹੈ ਸਰਕਾਰ ਕਹਿ ਰਹੀ ਹੈ ਜਿਹੜੇ ਇਹਨਾਂ ਦੇ ਜਿਹੜੇ ਕੁਰਸੀ ਤੇ ਬੈਠੇ ਮਾਜਮ ਅਫਸਰ ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਸ ਨੂੰ ਉੱਪਰ ਭੇਜਦੇ ਆਂ ਚੰਡੀਗੜ੍ਹ ਵੱਡੇ ਅਫਸਰਾਂ ਨੂੰ ਉਸ ਕਰਕੇ ਕਿ ਕ ਐਮ ਐਲ ਏ ਨੂੰ ਧਰਨਾ ਲਗਾਣਾ ਪਿਆ ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ ਮੇਰੇ ਉਹ ਜਾਣਕਾਰ ਸੀ ਉਹ ਜਲੰਧਰ ਨੌਰਚੇ ਮੇਰਾ ਕੋਣ ਹੈ ਜਿਸ ਸਮੇ ਤੁਸੀਂ ਗਰਤਾਰਪੁਰ ਦੇ ਵਿੱਚ ਕੋਣ ਹੈ ਜਲੰਧਰ ਕਿੰਟ ਦੇ ਵਿੱਚ ਮੇਰਾ ਰਿਸ਼ਤedar ਕੋਣ ਹੈ ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਫਰੀ ਸਤਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ ਸ਼ੀਤਲ ਅੰਗਰਾਲ ਨੇ ਧਰਨਾ ਲਗਾਇਆ ਮੇਰੇ ਦੋਸਤਾਂ ਨੇ ਲਗਾਇਆ ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ ਮੈਂ ਦੋਰਾ ਫਿਰ ਕਹਣਾ ਚਾਹਦਾ ਮੁੱਖ ਮੰਤਰੀ ਸਾਹਿਬ ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਵਾਰ ਲੁੱਟੇ ਜਾ ਰਹੇ ਆ ਇੱਥੇ ਲੋਕਾਂ ਨਾਲ ਧੋਖਾ ਹੋ ਰਿਹਾ ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ ਜਾਓ ਜ਼ਮੀਨੀ ਲੈਵਲ ਦੇ ਉੱਤੇ ਦੋ ਦਿਨ ਪਹਿਲੇ ਭਾਰ ਕੋਨਗਰ ਦੇ ਵਿੱਚ ਇੱਕ 22 ਸਾਲ ਦਾ 23 ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ ਇਹ ਜਲੰਧਰ ਵੈਸ ਦੇ ਵਿੱਚ ਅੱਜ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ ਅੱਜ ਨਸ਼ਾ ਪੁਲਿਸ ਤੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਬੁਕਾਰੇ ਆ ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾਂ ਸਪੀ ਲਾਫੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ ਜੇ ਕਿਤੇ ਜ਼ਰੂਰਤ ਪਈ ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਂਦੀ ਪਈ ਉਹ ਵੀ ਜਨਤਾ 'ਚ ਲੈ ਕੇ ਆਵਾਂਗਾ ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ ਆਮ ਲੋਕਾਂ ਦੇ ਕੋਲੇ ਇੱਚੀ ਦਾ ਐਵੀਡੈਂਸ ਹੈ ਲੇਕਿਨ ਚਰਨਜੀਤ ਸਿੰਘ ਚੰਨੀ ਤਾਂ ਤੁਹਾਨੂੰ ਔਰ ਮਸ਼ੀਨ ਉਹਨੂੰ ਆਪਣੇ ਮੰਤਰੀ ਪੁਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹਨਾ ਇਨਸਾਨੀਅਤ ਦੇ ਉੱਤੇ ਤੁਹਾਨੂੰ ਅੱਜ 10 ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ ਠੀਕ ਗੱਲ ਤੁਹਾਡੇ ਕੋਲ ਤਾਕਤ ਨਹੀਂ ਹੈ ਤੁਹਾਡੀ ਸ਼ਕਤੀ ਨਹੀਂ ਹੈ ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰਾ ਸਕਦੇ ਸ਼ੀਤਲنگਰਾਲ ਦੀ ਜਿਹੜੀ ਨਾਰਥ ਹੈ ਤੁਹਾਡਾ ਐਮਐਲਏ ਆ ਉੱਥੇ ਮੇਰੀਆਂ ਦੁਕਾਨਾਂ ਜਲੰਧਰ ਕੈਂਟ ਦੇ ਵਿੱਚ ਸ਼ੀਤਲنگਰਾਲ ਦੀ ਦੁਕਾਨਾਂ ਜਾ ਕੇ ਦੇਖੋ ਕਤਾਰਪੁਰ ਦੇ ਵਿੱਚ 40 ਦੁਕਾਨਾਂ ਖੁੱਲੀਆਂ ਉਹ ਮੇਰੀਆਂ ਦੁਕਾਨਾਂ ਹੈ ਇਸ ਸਿੱਧੇ ਸੁੱਚੀ ਲਰਿੰਕੂ ਅ ਸ਼ੀਤੰਗਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਿਹੜੇ ਮੇਰੇ ਲੋਕਾਂ ਦੇ ਮੇਰੇ ਸਮਾਜ ਦਾ ਇੱਕ ਜਿਹੜਾ ਕੈਰੀਅਰ ਨੀਵਾ ਕਰ ਰਿਹਾ ਇਸ ਚੀਜ਼ ਨੂੰ ਮੇਰੇ ਲੋਕ ਕੇ ਬਰਦਾਸ਼ਤ ਨਹੀਂ ਕਰਨਗੇ ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ ਉਹ ਐਵੀਡੈਂਸ ਲੈ ਕੇ ਆਓ ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ ਪਰ 26 ਮਹੀਨਿਆਂ ਦਾ ਜਿਹੜਾ ਝੂਠ ਹੈ ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ ਕੀ ਕੀਤਾ ਤੁਸੀਂ ਕਿੰਨੀਆਂ ਨੌਕਰੀਆਂ ਦਿੱਤੀਆਂ ਕਿੰਨੀ ਡਿਵੈਲਪਮੈਂਟ ਕੀਤੀ ਹੈ ਉਹਦਾ ਜਵਾਬ ਦਿਓ ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲਣ ਦੀ ਮਸ਼ੀਨਾਂ ਨਾ ਭੇਜੋ ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ 26 ਮਹੀਨੇ ਕੋਈ ਨਹੀਂ ਭੇਜੀਆਂ ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਗਾਰਬੇਜਨ ਖੁਦ ਖੋਲਣ ਜਾ ਰਹੀ ਹੈ ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋਰ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਹੈ ਸੀਵਰ ਖਲਾਨਣ ਦੇ ਲਈ ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ ਮੇਰੀ ਬਸਤੀ ਗਰੀਬਾਂ ਦੀ ਹੈ ਮੇਰੇ ਲੋਕ ਗਰੀਬ ਹੈ ਪਰ ਮੇਰੇ ਲੋਕ ਇਹ ਜੀ ਬਰਦਾਸ਼ਤ ਨਹੀਂ ਕਰਨਗੇ ਜੋ ਉਹਨਾਂ ਲੋਕਾਂ ਦੇ ਨਾਲ ਖਵਾੜ ਕੀਤਾ ਜਾਏਗਾ ਮੇਰੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾਏਗੀ ਕਦੀ ਵੀ ਮੈਂ ਉਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗਾ ਇੱਕ ਹੋਰ ਸਵਾਲ ਹੈ ਜਿਸ ਵੇਲੇ ਤੁਸੀਂ ਬਧਾਇਕ ਸੀ ਉਸ ਵੇਲੇ ਤੁਸੀਂ ਧਰਨਾ ਲਗਾਇਆ ਸੀ ਲਾਂਡਰੀ ਦੇ ਖਿਲਾਫ ਸੋ ਜੋ ਆਮ ਆਦਮੀ ਪਾਰਟੀ ਤੋਂ ਭਿੰਦਰ ਭਗਤ ਨੇ ਉਹ ਤੁਹਾਡੇ ਨਾਲ ਧਰਨੇ ਦੀ ਵੀ ਨਹੀਂ ਮੌਜੂਦ ਹੋਏ ਅੱਜ ਉਹ ਉਹਨਾਂ ਦੇ ਵੇਸਟ ਲੈ ਕੇ ਦਰਦ ਨਹੀਂ ਸਮਝਿਆ ਉਹਨਾਂ ਨੂੰ ਦਰਦ ਨਹੀਂ ਆ ਉਹਨੂੰ ਤਾਂ ਜਲੰਧਰ ਵਿੱਚ ਰਹਿੰਦੇ ਨਹੀਂ ਉਹ ਤੇ ਉਹ ਤੇ ਜਲੰਧਰ ਵੇਸਟ ਨੂੰ ਛੱਡ ਚੁੱਕੇ ਆ ਕਿਉਂਕਿ ਉਹਨਾਂ ਦਾ ਜਨਮ ਭਾਰਤਪੁਰ ਨਗਰ 'ਚ ਹੋਇਆ ਸੀ ਉੱਥੇ ਤੇ ਲੋਕ ਮੇਰੇ ਬਹੁਤ ਪਰਿਵਾਰ ਦੇ ਜਿਹੜੇ ਲੋਕ ਆ ਭਾਰਤੋਨਗਰ ਦੇ ਉਹ ਬੜੇ ਗਰੀਬ ਪਰਿਵਾਰ ਹੈ ਜਿਹੜੇ ਮਿਹਨਤ ਵਾਲੇ ਲੋਕ ਹੈ ਮੈਂ ਵੀ ਉਹਨਾਂ ਪਰਿਵਾਰਾਂ ਚੋਂ ਨਿਕਲੇ ਆ ਉਤੋਂ ਵੀ ਇਹਨਾਂ ਦੀ ਜਿਹੜੀ ਰਿਸਲਟ ਹੁੰਦੀ ਸੀ ਇਹਨਾਂ ਨੇ ਕੋਠੀ ਆਪਣੀ ਜੇਪੀ ਨਗਰ ਲੈ ਲਈ ਜੇਪੀ ਨਗਰ ਦੇ ਵਿੱਚ ਜਦੋਂ ਜਾਦਾ ਪੈਸਾ ਆ ਗਿਆ ਜਦੋਂ ਸੱਤਾ ਦੇ ਵਿੱਚ ਪੈਸਾ ਲੁੱਟਿਆ ਤੁਹਾਨੂੰ ਪਤਾ ਕਿਸ ਤਰੀਕੇ ਨਾਲ ਲੁੱਟਿਆ ਗਿਆ ਪੈਸਾ ਲੁੱਟਣ ਤੋਂ ਬਾਅਦ ਅੱਜ 10 ਕਿਲੋਮੀਟਰ ਦੂਰ ਜਲੰਧਰ ਵੈਸ ਤੋਂ ਅਰਬਨ ਸਟੇਟ ਦੇ ਵਿੱਚ ਵੱਡਾ ਮਹਿਲ ਬਣਿਆ ਇੱਥੇ ਮਹਿੰਦਰ ਭੱਜੇ ਰਹਿੰਦੇ ਆ ਉਸ ਮਹਿਲ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਨਹੀਂ ਜਾ ਸਕਦਾ ਕਿਉਂਕਿ ਉਸ ਮਹਿਲਾਂ ਦੇ ਜਿਹੜੇ ਪੱਥਰ ਹੈ ਉਸ ਮਹਿਲਾਂ ਦੇ ਜਿਹੜੇ ਮੈਚ ਹੈ ਉਹ ਮੇਰੇ ਲੋਕਾਂ ਦੇ ਨਾਲ ਖਰਾਬ ਹੋ ਜਾਂਦੇ ਆ ਇਸ ਕਰਕੇ ਉਹਨਾਂ ਲੋਕਾਂ ਦੀ ਉੱਥੇ ਐਂਟਰੀ ਨਹੀਂ ਹੈ ਇਹ ਜਲੰਧਰ ਵੈਸਟ ਦੇ ਲੋਕ ਦੇਖਣਗੇ ਕਿ ਝੂਠ ਨੂੰ ਵੋਟ ਪਾਣੀ ਹੈ ਕਿ ਸੱਚ ਨੂੰ ਵੋਟ ਪਾਣੀ ਹੈ ਲੱਗਦਾ ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਤੀਜਾ ਰਿਹਾ ਵੈਸਟਲ ਕੇ ਦੇ ਵਿੱਚ ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪ ਚੱਲ ਕੇ ਆਣਾ ਪੈਣਾ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਹੀ ਬੇਨਤੀ ਕਰਾਂਗਾ ਕਿ ਆਪਣਾ ਟਾਈਮ ਨਾ ਖਰਾਬ ਕਰੋ ਜੇ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰੋ ਜਿਹੜਾ ਤੁਹਾਡਾ ਕੈਂਡੀਡੇਟ ਹੈ ਉਹਨੂੰ ਦੋ ਵਾਰੀ ਲੋਕ ਅੱਗੇ ਹੀ ਰਿਜੈਕਟ ਕਰ ਚੁੱਕੇ ਆ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਵੋਟ ਬੈਂਕ ਸੀ ਲੱਗਦਾ ਉੱਥੋਂ ਵੀ ਵੋਟ ਬੈਂਕ ਕਿਸਕੇ ਜਾਏਗਾ ਬੜੀ ਜਲਦੀ ਲੋਕ ਉਸ ਪਾਰਟੀ ਨੂੰ ਮੌਕਾ ਦੇਣਗੇ